ਵੇ ਪੁਰਸ਼ ਵਿਨਿਆਦਾਮੋ ਜਾਨੇ ਆ ਅੰਸਤਿ ਮਾਰੀ ਐਨਾ ਨਾ ਅਧਰਮੀ ਹਾਲੇ ਆ ਆਤਮਾ ਨੇ ਓਲ come on ਸਤਿਆਨ ਤੈ ਹਰ ਜੀ ਸੁਤਮ ਜੀ ਨੋਰ ਆਵਾ ਇਹਨ ਸਤ ਨੇ ਹਰ ਜੀ ਸੁਦਾ ਇਸ ਸੁਹਾਣੀ ਰ ਬਾਲਨਾਥ ਸਰੋਹਾ ਬੋਲਾ ਸੀਦਰਾ ਕਾਲਨਾਥ ਸਰਦਾਰ ਵਾਹ ਬੁਲਾਤੀ ਜੁਰਾਂ ਇਹ ਵੀ ਸਤਿ ਨਾਮ ਓ ਨਾਮ ਹੀ ਤਿਸੁ ਜੀਵਾਨ ਹੈ ਭਗਤੀ ਕਰੋ ਆਵਾਜ਼ ਗਰੰਤ ਸਾਧੂ ਨੇ ਦੇਵਾਰੇ ਮਾਨੇ ਮੰਮੀਏ ਪਾਣਵਾਣ ਜਿਨਾ ਪਦਰੇ ਗੁਰਤਮੂ ਏ ਭਾਈ ਜੀ ਸਿਮਰਤਿ ਸੁਖਾਣੂ ਦੇਵਾਰੇ ਨਾ ਬਦਲੇ ਗ੍ਰਸਮ ਸਿਸਮੇ ਰਤੀ ਦਿਨ ये शत्रु वरने मित्र जने ये एके नहीं उरमा पान पाए जेने परमारथमा आची पी आवा शत्रु वने मित्र जने ये एके नहीं उरमा पान पाए जेने परमारथ ਮਨ ਕਰਮ ਵਾਣੀਏ ਤੇ ਐਸੇ ਬਚਨੋ ਮਹਾਰੇ ਪਾਨਵੈ ਮਨ ਕਰਮ ਵਾਣੀਏ ਤੇ ਐਸੇ ਬਚਨੋ ਮਹਾਰੇ ਪਾਨਵੈ ਅਨੇ ਰੂੜੀ ਮਾਰੇ ਹਵਾ ਚਲ ਵਰਤ ਸਾਡੋੜਾਂ ਵਾਰ ਵਾਰ ਤੁਮੇ ਸਾਕੋ ਜੇ ਨਾ ਪਤਲੇ ਨਿਰਾਤਮਾ ਵਾਏ મન મસ્ત થઈ રહે જેને લાગી ગયો હોય સૂર્યા એ આઠે કોરઈ તો આ મન મસ્ત થઈ રહે જેને લાગી ગયો હોય સૂર્યા કે રોતા ਨਾ ਮਨ ਰੂਪ ਜਨੇ ਐਸਿ ਕਿਆ ਕਰੀ ਜਾਣ ਪਾਨ ਬਾਈ ਨਾ ਮਨ ਰੂਪ ਜਨੇ ਐਸਿ ਕਿਆ ਕਰੀ ਜਾਣ ਪਾਨ ਬਾਈ ਜਨ ਬਜਨ ਨੂੰ ਸਦਾ ਹੋਈ ਆਹ ਹਮਕੇ ਸੰਗ ਜੋ ਕਰੋ ਤੋ ਤੁਮੇ ਏ ਆਵਾਨੀ ਕਰਿਓ ਪਾਨ ਮਾਏ ਏ ਸੰਤੂ ਕਰੋ ਤੋ ਤੂ ਕੋਈ ਆਵਾਨੀ ਕਰਿਓ ਪਾਨ ਮਾਏ ਚਾਰੇ ਉਤਰ ਜੋ ਬਹੁ ਪਾਏ ਗੰਗਾ ਸਤੀਏ

ਪਰਵਤ ਨੂੰ ਸੀ ਬਣਾਈ ਪਰਵਤ ਪਰਵਤ ਨੂੰ ਸੀ ਬਣਾਈ ਮੇਰੂ ਥੰਬ ਜੋਨੇ ਤੇਰਾਇਆ ਮੇਰੂ ਥੰਬ ਜੋਨੇ ਤੇਰਾਇਆ ਚਾਰਵੇਂ ਬ੍ਰਹਮਾਨ ਕੋ ਦਾ ਚਾਰੇ ਵਿਦ੍ਰਮ ਮਾਨੀ ਸੋਪਿਆ ਯੋਗ ਨਾ ਚਾਰੇ ਦੁਰ ਗੜੀਆਂ ਯੋਗ ਨਾ ਚਾਰੇ ਦੁਰ ਗੜੀਆਂ ਨਕੜਨ ਪੁਰਸ਼ ਨੇ ਔੜ ਕੀ ਲਿਓ ਨਕੜਨ ਪੁਰਸ਼ ਨੇ ਔੜ ਕੀ ਲਿਓ ਸੰਦਰ ਸੂਰਜ ਨੇ ਨਵ ਲਗਤ ਤਾਰਾ संग रस सूरज रे मोहलक सारा आकाश से दई बढ़िया आकाश से दई ने बढ़िया नवकुल नाग पा तारे दे डढ़िया नवकुल नाग पा तारे दे ਸੀਸ ਨਾ ਦੇ ਦੀ ਸੰਗਰ ਢੋੜਿਆ ਸੀਸ ਨਾ ਦੇ ਦੀ ਸੰਗਰ ਨਕਲਤ ਪੁਰਸ਼ ਨੇ ਔਰ ਕਿਲੇਉ ਨਕਲਤ ਪੁਰਸ਼ ਨੇ ਔਰ ਵਾ ਨਾਮ ਆਦਮ ਦੀ ਹਵਾ ਸ਼ਿਵ ਸ਼ਕਨਾਂ ਜੀ ਦੀ ਮੀਲਾ ਕੋ ਪਵਾ ਸ਼ਿਵ ਸ਼ਕਨਾਂ ਜੀ ਦੀ ਮੀਲਾ ਕੋ ਪਵਾ ਆਦੀ ਪੁਰਸ਼ ਨੇ ਜੀ ਪਾਟੇ ਪਧਾਰਾ ਆਦੀ ਪੁਰਸ਼ ਜੀ ਬਾਤ ਪਾਇਆ ਜੀ ਅਦਰ ਮੋਨਾ ਨਿੰਮਿੰਦਾ ਜੀ ਅਦਰ ਮੋਨਾ ਨਿੰਮਿੰਦਾ ਨਕਲਨ ਪੁਰਸ਼ ਨੇ ਹੋੜੀ ਨਕਲਨ ਪੁਰਸ਼ ਨੇ લોક તો હું મળિયા પુરુપ્રતાપ ભણે દાધુ મે બિજીઓ આત્મ પુરુપ્રતાપ ભણે દાધુ મે બિજીઓ અનઘણ પુરુષ કોને ગટ્યા ਨਥਕਾਲਨ ਦਾ ਪੁਰੂਸ਼ ਨੇ ਨਥਕਾਲਨ ਦਾ ਪੁਰੂਸ਼ ਨੇ ਆਉ ਸਿਤਾ ਜੀ ਤੂਜਰਨ ਲਕਸ਼ਮਣ ਨਾਮਾਨ ਅਨ ਕਰੋ ਕਰੋ ਆਉਂਵਾਦਨ ਆਵਾਦਤ ਮੱਤ ਸੁਆਮੀ ਰਾਜਾ ਪ੍ਰਿਆ ਕਰੋ ਅਨੁਸੇਵਿਦੇ ਆਹ ਤੇਰਾ ਹਰਿ ਦੀ ਨਾਲ ਰ ਆਉ ਸਿਤਾਦ લક્ષ્મણ નાથ બોલીએ સતગુરુ મહારાજ